ਇਸ ਟਾਈਮ ਅਸੀਂ ਬਿਲਕੁਲ ਉਸ ਪਾਣੀ ਦੇ ਵਿੱਚ ਮੌਜੂਦ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਆ ਜਿਹੜਾ ਉਹ ਲੱਕ ਤੱਕ ਪਾਣੀ ਆ ਰਿਹਾ। ਮੇਰਾ ਕੱਦ ਕੋਈ ਤਕਰੀਬਨ 6 ਫੁੱਟ ਦੇ ਕਰੀਬ ਆ, ਪਰ ਪਾਣੀ ਆ ਜਿਹੜਾ ਉਹ ਮੇਰੇ ਲੱਕ ਤੱਕ ਆਇਆ ਹੋਇਆ। ਤਾਂ ਲੋਕ ਇੱਥੋਂ ਦੀ ਇਸ ਰੱਸੇ ਨੂੰ ਹੱਥ ਪਾ ਕੇ ਲੰਘ ਰਹੇ ਆ। ਤਾਂ ਹਾਲਾਤ ਇੱਥੋਂ ਦੇ ਇਹ ਬਣੇ ਹੋਏ ਨੇ। ਪਰ ਉਧਰਲੇ ਪਾਸੇ ਮੰਤਰੀ ਗੋਇਲ ਸਾਹਿਬ ਪਹੁੰਚੇ ਸੀਗੇ, ਤਾਂ ਉਹਨਾਂ ਨੇ ਸਿਰਫ ਕੀ ਕੀਤਾ ਕਿ ਉੱਥੇ ਆਪਣਾ ਜਿਹੜਾ ਮੀਡੀਆ ਲਿਆਂਦਾ, ਫੋਟੋਆਂ ਖਿਚਾਈਆਂ। ਫੋਟੋਆਂ ਖਿਚਾਉਣ ਤੋਂ ਬਾਅਦ ਉੱਥੋਂ ਆ ਜਿਹੜੇ ਉਹ ਚੱਲਦੇ ਬਣੇ, ਪਰ ਲੋਕਾਂ ਦੀ ਸਾਰ ਜਿਹੜੀ ਇੱਥੇ ਉਹ ਨਹੀਂ ਲਈ ਗਈ। ਤਾਂ ਗੱਲਬਾਤ ਕਰਦੇ ਆ, ਇੱਥੇ ਨੌਜਵਾਨ ਜਿਹੜੇ ਲੋਕਾਂ ਨੂੰ ਇੱਥੋਂ ਰੈਸਕਿਊ ਕਰਦੇ ਆ, ਟਪਾਉਂਦੇ ਨੇ, ਲੈ ਕੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ।
ਅੱਛਾ ਬਾਈ ਗੁਰਜੀਤ, ਕਿੰਨਾ ਕੁ ਸਮਾਂ ਹੋ ਗਿਆ ਇਸ ਪਾਣੀ ਦਾ ਵਹਾਅ ਜਿਹੜਾ ਇੰਨਾ ਤੇਜ਼?
ਇਹ 3 ਦਿਨ ਹੋ ਕਾਫੀ ਜ਼ਿਆਦਾ ਪਾਣੀ ਚੱਲ ਰਿਹਾ ਹੈ। ਸੜਕ ਸਾਰੀ ਟੁੱਟ ਗਈ ਆ ਤੇ ਜਨਤਾ ਬੜੀ ਔਖੀ ਲੰਘਦੀ ਪਈ ਆ। ਆਹ ਦੇਖ ਲਓ, ਪਿੱਛੇ ਦੇਖ ਲਓ, ਕਿੰਨੇ ਦੁਨੀਆ ਲੰਘਦੀ ਪਈ, ਔਖੀ ਲੰਘਦੀ ਪਈ ਹੈ। ਤੇ ਉਹ ਜਿਹੜੇ ਮੰਤਰੀ ਆਉਂਦੇ ਨੇ, ਪਿੱਛੇ ਫੋਟੋ ਕਰਾ ਕੇ ਬਸ ਉਹ ਆਵਦੇ ਘਰੇ। ਤੇ ਇੱਥੇ ਜਨਤਾ ਦਾ ਕੋਈ ਸਾਰ ਨਹੀਂ ਲੈਂਦੇ। ਇਹ ਕਈ ਰੋਟੀ ਤੋਂ ਭੁੱਖੇ ਬੈਠੇ ਨੇ, ਕੋਈ ਰਾਸ਼ਨ ਨਹੀਂ ਕਿਸੇ ਕੋਲ ਵੀ ਹੈਗਾ, ਕੋਈ ਗਰੀਬ ਘਰ ਕੋਲ। ਤੇ ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ ਆਇਆ, ਕੋਈ ਕੁਛ ਨਹੀਂ। ਹਾਂ।
ਤੁਸੀਂ ਬਾਈ ਲੰਘਾਉਂਦੇ ਹੋ ਲੋਕਾਂ ਨੂੰ ਫਿਰ ਨਾਲ ਦੀ?
ਹਾਂਜੀ।
ਤੁਸੀਂ ਲੋਕਾਂ ਨੂੰ ਇੱਧਰ ਦੀ ਕੱਢਦੇ ਹੋ ਫਿਰ?
ਹਾਂਜੀ, ਹਾਂਜੀ, ਆਪਾਂ ਇੱਥੇ ਆਪਣੇ ਆ ਪਿੰਡ ਨਾਲ ਆ, ਜਿਹੜੇ ਵੀ ਆਉਂਦੇ ਆ, ਅਸੀਂ ਹੈਲਪ ਕਰਕੇ ਭੇਜ ਦਈਏ ਸਰ ਬਾਹਰ।
ਤੁਸੀਂ ਬਾਈ ਨਾਲ ਹੀ ਕਰਦੇ ਹੋ ਸਹਾਇਤਾ ਇਹਨਾਂ ਦੀ?
ਹਾਂਜੀ, ਹਾਂਜੀ, ਇੱਥੇ ਕਈ ਵਾਰ ਬਜ਼ੁਰਗ ਆ ਜਾਂਦੇ ਨੇ, ਉਹਨਾਂ ਕੋਲ ਲੰਘਣਾ ਔਖਾ, ਐਮਰਜੈਂਸੀ ਉਹਨਾਂ ਜਾਣਾ ਜਾਂ ਦਵਾਈ ਲੈਣ ਜਾਣਾ, ਇੱਧਰ ਤਾਂ ਕੋਈ ਡਾਕਟਰ ਹੈ ਨਹੀਂ ਅੱਗੇ, ਨਾ ਕੋਈ ਸੰਸਥਾ ਵਾਲਾ, ਨਾ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਕਿਸੇ ਤਰ੍ਹਾਂ ਦੀ ਵੀ ਇੱਧਰ ਗਾ।
ਤੁਹਾਡੇ ਇੱਥੇ ਮੰਤਰੀ ਆਏ ਸੀ ਗੋਇਲ ਸਾਹਿਬ, ਉਹ ਕਹਿੰਦੇ ਅਸੀਂ ਤਾਂ ਪ੍ਰਬੰਧ ਬਹੁਤ ਕੀਤੇ ਆ।
ਉਹ ਤੁਸੀਂ ਸਰ ਸਵੇਰੇ ਦੇ ਇੱਥੇ ਘੁੰਮਦੇ ਫਿਰਦੇ ਹੋ, ਵੇਖਿਆ ਕਿਤੇ ਪ੍ਰਬੰਧ ਹੋਇਆ? ਜੇ ਕੋਈ ਇੱਥੇ ਪਿੱਛੇ ਹੈਗੇ ਸੀ, ਇੱਕ ਦੋ ਕੈਂਪ ਲੱਗੇ ਹੋਏ ਸੀ, ਉਹ ਵੀ ਚਲੇ ਗਏ। ਜਿੰਨੀ ਦੇਰ ਮੰਤਰੀ ਦਾ ਟਾਈਮ ਸੀ ਵੀ ਇੰਨੇ ਵਜੇ ਤੱਕ ਆਉਣਾ ਹੈ, ਓਨੇ ਵਜੇ ਤੱਕ ਹੀ ਰਹੇ ਨੇ, 12-1 ਵਜੇ ਤੱਕ। ਜਦੋਂ ਮੰਤਰੀ ਇੱਥੋਂ ਹੋ ਕੇ ਵਾਪਸੀ ਚਲੇ ਗਏ ਉਹ ਬਾਰੇ ਕਿਆ ਤੋਂ, ਉਦੋਂ ਬਾਅਦ ਉਹ ਸਾਰੇ ਕੈਂਪ ਕੁੰਪ ਵੀ ਲੈ ਗਏ ਨਾਲ ਹੀ।
ਅੱਛਾ, ਜਿਹੜੇ ਦਵਾਈ ਵਾਲੇ ਕੈਂਪ ਲੱਗੇ ਸੀ, ਮੰਤਰੀ ਦੇ ਆਉਣ ਤੱਕ ਹੀ ਸੀ?
ਹਾਂਜੀ, ਹਾਂਜੀ, ਉਹੀ ਗੱਲ ਹੀ ਤੁਹਾਨੂੰ ਮੈਂ ਦੱਸ ਰਿਹਾ, ਓਨੀ ਦੇਰ ਹੀ ਸੀ, ਉਹ ਦਿਖਾਵਾ ਹੀ ਸੀਗਾ।
ਬਾਈ, ਆ ਜਿਸ ਤਰ੍ਹਾਂ ਦਾ ਮਾਹੌਲ ਪਾਣੀ ਦਾ ਬਣਿਆ ਹੋਇਆ, ਕੀ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਰਿਹਾ ਜਾਂ ਲੋਕਾਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਸਹਿਮ ਕਿਸ ਤਰ੍ਹਾਂ ਦਾ?
ਸਾਰੇ ਮਜਬੂਰ ਨੇ, ਜਿਨ੍ਹਾਂ ਦੇ ਬਾਹਲਾ ਘਰਾਂ 'ਚ 4, 5-5 ਫੁੱਟ ਪਾਣੀ ਚੜ੍ਹਿਆ ਹੋਇਆ, ਉਹ ਨਿਕਲ ਰਹੇ ਨੇ। ਬਾਕੀ ਸਾਰੇ ਪਿੰਡਾਂ ਵਾਲੇ ਆਵਦੇ ਘਰਾਂ 'ਚ ਬੈਠੇ ਨੇ ਜਾਂ ਟੇਂਡੀ ਵਾਲਾ ਪਿੰਡ ਖਾਲੀ ਹੋਇਆ ਹੈ। ਤੇ ਇੱਧਰ ਗੁਰਦੌਰੀਆਂ ਤੋੜੀਆਂ ਹੋਈਆਂ ਨੇ। ਇਹ ਕਿਸੇ ਨੂੰ ਵੀ ਮੰਨ ਲਓ ਇਹ ਨਹੀਂ ਹੈਗਾ ਵੀ ਕੋਈ ਹੈਲਪ ਮਿਲੇਗੀ ਜਾਂ ਕੋਈ ਮੁਆਵਜ਼ਾ ਮਿਲੇਗਾ, ਕਿਸੇ ਤਰ੍ਹਾਂ ਦਾ ਹੈ ਨਹੀਂ।
ਨਹੀਂ, ਸਰਕਾਰ ਤਾਂ ਕਹਿੰਦੀ ਜੇਕਰ ਮੁਰਗੀ ਮਰ ਗਈ, ਕਹਿੰਦੇ ਅਸੀਂ ਤਾਂ ਮੁਰਗੀ ਤੱਕ ਦਾ ਮੁਆਵਜ਼ਾ ਦੇ ਦੇਣਾ।
ਮੈਂ ਆਪ ਕੀ ਦੱਸਾਂ, 2014 ਦਾ AamAadmiParty ਦਾ ਪ੍ਰਧਾਨ ਆ ਪਿੰਡ ਦਾ। ਬਾਕੀ ਸੱਚਾਈ ਹੈ ਜਿਹੜੀ, ਉਹ ਕੁਛ ਨਹੀਂ, ਮੁਰਗੀ ਛੱਡੋ, ਇੱਥੇ ਬੰਦਾ ਮਰ ਜਾਏ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਮਿਲ ਜਾਏਗਾ ਕੁਛ।
ਬਈ, ਪਾਣੀ ਅੱਜ ਕੱਲ੍ਹ ਨਾਲੋਂ ਜ਼ਿਆਦਾ ਹੈ ਕਿ ਘੱਟ ਆ?
ਅੱਜ ਵਧਿਆ ਹੈ, ਕੱਲ੍ਹ ਘੱਟ ਸੀਗਾ, ਅੱਗੇ ਸੜਕ ਤੇ ਹੈ ਨਹੀਂ ਸੀ ਗਾਂ, ਅੱਜ ਹੁਣ ਵਧ ਗਿਆ ਸਵੇਰੇ ਤੜਕੇ।
ਬਾਕੀ ਹਾਲਾਤ ਬਹੁਤ ਮਾੜੇ ਨੇ ਇੱਧਰ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰ ਨੌਜਵਾਨ ਆ ਜਿਹੜੇ, ਜਿਨ੍ਹਾਂ ਨੂੰ ਇੱਥੋਂ ਦਾ ਪਤਾ ਲੱਗ ਗਿਆ ਕਿ ਇੰਨਾ ਕੁ ਏਰੀਆ, ਉਹ ਆਪਦਾ ਨਾਲ ਨਾਲ ਨਹਾਉਣ ਵਾਲਾ ਕੰਮ ਵੀ ਸ਼ੁਰੂ ਕੀਤਾ ਹੋਇਆ। ਤਾਂ ਲੋਕਾਂ ਦੇ ਵਿੱਚ ਇੱਕ ਇਹ ਸੀਗਾ ਕਿ ਜੇਕਰ ਪਾਣੀ ਜ਼ਿਆਦਾ ਆ ਗਿਆ ਤਾਂ ਕਿੱਧਰ ਜਾਵਾਂਗੇ, ਤਾਂ ਪਰ ਹੁਣ ਲੋਕਾਂ ਨੂੰ ਇਹ ਲੱਗਦਾ ਕਿ ਅਸਲ ਦੇ ਵਿੱਚ ਬਣਿਆ ਕੀ। ਹਾਂਜੀ ਬਾਈ।
ਇਹ ਸਰ, ਆਹ ਮੇਰੀ ਦੁਕਾਨ ਹੈ ਬੇਕਰੀ ਦੀ, 18 ਲੱਖ ਰੁਪਈਆ ਅਸੀਂ ਲਾਇਆ। ਹੁਣ ਇਹ ਹਾਲ ਲਾ ਲਓ ਵੀ ਅੰਦਰ ਮੋਟਰਾਂ ਵੀ ਭਿੱਜੀਆਂ ਹੋਈਆਂ ਨੇ। ਕੁੱਲ ਮਿਲਾ ਕੇ ਸਾਡੀ ਟਾਈਲਾਂ ਨੇ ਜਿੰਨੀਆਂ ਸਾਰੀਆਂ, ਉਹ ਵੀ ਬਹਿ ਚੁੱਕੀਆਂ ਨੇ।
ਦੁਕਾਨ ਦੇ ਵਿੱਚ ਪਾਣੀ ਵੜ ਗਿਆ?
ਹਾਂਜੀ, ਹਾਂਜੀ, ਦੁਕਾਨ ਤੇ ਟਾਈਲਾਂ ਪਿਛਲੇ 23 ਵਿੱਚ ਹੀ ਬੈਠ ਗਈਆਂ ਸੀ, ਉਦੋਂ ਬਾਅਦ ਰਿਪੇਅਰ ਕੀਤੀਆਂ, ਦੁਬਾਰਾ ਲਾਈਆਂ ਨੇ। ਹੁਣ ਫਿਰ ਉਹੀ ਹਾਲ ਹੈ, ਅੰਦਰ ਸਾਰੀਆਂ ਟਾਈਲਾਂ ਬਹਿ ਗਈਆਂ। 1.5-2 ਲੱਖ ਰੁਪਈਆ ਪਿਛਲੀ ਵਾਰ ਵੀ ਲਾਇਆ, ਹੁਣ ਫਿਰ ਲਾਣੇ ਪੈਣਗੇ।
ਕੋਈ ਟੀਮਾਂ ਬਾਈ ਮਦਦ ਕਰਨ ਵਾਸਤੇ ਪਹੁੰਚ ਰਹੀਆਂ ਇੱਥੇ ਟੀਮਾਂ? ਉਹ ਤਾਂ ਕਹਿੰਦੇ ਰੈਸਕਿਊ ਟੀਮਾਂ ਬਹੁਤ ਲੱਗੀਆਂ ਨੇ ਸਾਡੀਆਂ।
ਆਹ ਸਾਡੀ ਟੀਮ ਹੀ ਦਿਸਦੀ ਪਈ, ਹੋਰ ਤਾਂ ਇੱਥੇ ਤੁਹਾਨੂੰ ਪਤਾ ਕੁਛ ਨਹੀਂ, ਕੋਈ ਵੀ ਨਹੀਂ ਆਇਆ। ਤੇ ਜਾਂ ਟੈਂਡੀ ਵਾਲੇ, ਉਹ ਬੇੜੀ ਉਹਨਾਂ ਕੋਲ ਪਹਿਲਾਂ ਹੀ ਸੀਗੀ, ਉਹ ਜੇ ਕੋਈ ਪ੍ਰਾਈਵੇਟ ਕੋਈ ਲਿਆਂਦਾ, ਰਾਸ਼ਨ ਲਿਆਂਦਾ ਜਾਂ ਕੋਈ ਰੋਟੀ ਲੰਗਰ ਬਣਾ ਕੇ ਲਿਆਂਦਾ ਹੈ, ਉਹ ਆਪ ਹੀ ਲੈ ਕੇ ਚੱਲੇ ਨੇ। ਕੋਈ ਬੰਦਾ ਨਹੀਂ ਇੱਥੇ ਜਿਹੜਾ ਸਰਕਾਰੀ ਅਧਿਕਾਰੀ ਹੋਵੇ ਇੱਥੇ।
ਤਾਂ ਤਸਵੀਰਾਂ ਇੱਧਰ ਨੇ ਕਿ ਦੁਕਾਨਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੜਿਆ ਜਾ ਰਿਹਾ, ਪਰ ਇੱਥੋਂ ਖਾਰ ਪੈ ਚੁੱਕੀ ਹੈ, ਇਸ ਕਰਕੇ ਪਾਣੀ ਦਾ ਵਹਾਅ ਜਿਹੜਾ ਉਹ ਇੱਧਰ ਨੂੰ ਆ ਤੇ ਲੋਕ ਆ ਜਿਹੜੇ ਉਹ ਆਪਣਾ ਆਉਣ ਜਾਣ ਇਸ ਰਸਤੇ ਦੇ ਰਾਹੀਂ ਕਰਦੇ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਪਰ ਸਰਕਾਰਾਂ ਦੇ ਵੱਲੋਂ ਮਾਹੌਲ ਆ ਜਿਹੜਾ ਉਹ ਹੋਰ ਤਰ੍ਹਾਂ ਦਾ ਸਿਰਜਿਆ ਜਾ ਰਿਹਾ ਕਿ ਅਸੀਂ ਬਹੁਤ ਕੰਮ ਕਰਤਾ। ਝੋਨਾ ਜਿਹੜਾ ਉਹ ਬਿਲਕੁਲ ਨਹੀਂ ਦਿਸ ਰਿਹਾ।